ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ। ਦੋ ਸੂਏ ਹੋਏ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਬੋਬੀ, ਪਿੰਡ ਰਾਮੂਵਾਲਾ ਹਰਚੋਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
8427109748।
ਠੀਕ ਆ ਜੀ। ਬਾਈ ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਪਹਿਲਾ ਸੂਆ ਸੂਈ ਹੈ ਮਾਲਕਾਂ ਦੇ ਕਹਿਣ ਦੇ ਮੁਤਾਬਿਕ ਜੀ।
ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
10 ਕੁ ਦਿਨ ਹੋਏ ਆ ਸੂਈ ਨੂੰ ਜੀ।
ਬੱਚਾ ਜੀ ਇਹਦਾ?
ਮਗਰ ਵੱਛੀ ਆ ਜੀ।
ਮਗਰ ਇਹ ਵਾਲੀ ਵੱਛੀ ਆ ਜੀ, ਥੋੜੀ ਸੁਸਤ ਖੜੀ ਆ, ਠੰਡ।
ਉਹ ਸੱਟ ਲੱਗੀ ਆ ਥੋੜੀ ਗੋਡੇ ਤੇ।
ਠੀਕ ਹੈ, ਲੱਤ ਤੇ ਸੱਟ ਲੱਗੀ ਹੋਈ ਆ ਤਾਂ ਕਰਕੇ ਸੁਸਤ ਜੀ ਆ। ਮਗਰ ਬੱਚਾ ਵੱਛੀ ਆ। ਜਿਹੜਾ ਦੁੱਧ ਆ ਬਾਈ ਕੰਡੇ ਵਾਲਾ ਕਿੰਨਾ ਜੀ ਹੁਣ?
ਕੰਡੇ ਵਾਲਾ ਦੁੱਧ 14 ਕਿਲੋ ਆਈ ਤਿਆਰ, ਆਪਾਂ 13 ਮੰਨ ਕੇ ਦੇਵਾਂਗੇ ਜੀ।
13 ਜੋਕ ਕੇ ਦੇ ਦਾਂਗੇ?
ਹਾਂਜੀ।
ਤੇ ਥਣਾਂ ਦੀ ਓਕੇ ਆ ਜੀ?
ਹਾਂਜੀ, ਫੁੱਲ।
ਤੋੜ ਕੇ ਦਿਖਾ ਦਿਓ ਜੀ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਚੈੱਕ ਕਰ ਸਕਦੇ ਹੋ, 4:17 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਸ਼ਾਮ ਨੂੰ ਜਾ ਕੇ ਚਵਾਈ ਹੋਣੀ ਆ। ਜਿਹੜਾ ਦੁੱਧ ਆ ਬਾਈ ਦੱਸਦਾ ਲਿਆ ਵੀਰ ਵਾਪਸ 14 ਕਿਲੋ ਆ, 13 ਕਿਲੋ ਆਪਾਂ ਕੰਡੇ ਚਾੜ ਕੇ ਦੇ ਦਾਂਗੇ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਕਰ ਲਿਓ, ਚਾਹੇ 6 ਟਾਈਮ ਕਰ ਲਿਓ। ਥਣਾਂ ਦੀ ਸਾਫ ਆ, ਕੱਦ ਕਾਠ ਦੀ ਵੀ ਚੰਗੀ ਆ, ਪਹਿਲੇ ਸੂਏ ਸੂਈ ਆ, ਜਾਤ ਬਰੀਡ ਦੀ ਚੰਗੀ ਆ, ਮਗਰ ਬੱਚਾ ਵੱਛੀ ਆ ਜੀ। ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਮੁੱਲ ਬਾਈ 50,000, 50,000 ਤੋਂ ਮਾਣ ਤਾਨ ਕਰ ਦਾਂਗੇ।
ਠੀਕ ਆ ਜੀ, 50,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਣ ਤਾਨ ਹੋ ਜਾਊਗਾ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੀਜਾ ਸੂਆ ਸੂਈ ਆ, ਦੁੱਧ ਇਹਦੇ ਥੱਲੇ 16 ਕਿਲੋ ਆ ਜੀ।
ਤੇ ਬੱਚਾ ਜੀ ਇਹਦਾ?
ਇਹਦਾ ਬੱਚਾ ਹੁਣੇ ਐਕਸਪਾਇਰ ਹੋ ਗਿਆ, ਥੋੜਾ ਦੌਰਾ ਪੈ ਗਿਆ ਉਹਨੂੰ।
ਠੀਕ ਆ ਜੀ, ਉਹ ਆਪਾਂ ਬਾਅਦ ਚ ਦਿਖਾ ਦਿੰਨੇ ਆ ਜੀ। 16 ਕਿਲੋ ਕੰਡੇ ਵਾਲਾ ਤਿਆਰ ਆ ਜੀ। ਬਾਕੀ ਥਣਾਂ ਦੀ ਬਾਈ ਓਕੇ ਆ, ਕੋਈ ਛਿੱਟਾ ਸੀਲ ਸਾਊ ਜੀ?
ਹਾਂਜੀ। ਨਹੀਂ, ਕੋਈ ਹਾਂਜੀ, ਸੀਲ ਫੁੱਲ ਆ ਜੀ।
ਠੀਕ ਆ, ਦੁੱਧ ਬਾਈ ਦੱਸਦਾ 16 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਇੱਕੋ ਹੀ ਸਾਈਜ਼ ਦੇ। ਬਾਕੀ ਕੱਦ ਕਾਠ ਦੇ ਪੱਖ ਤੋਂ ਚੰਗੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਬਰੀਕ ਬਰੀਕ ਹਵਾਨੇ ਤੇ ਵੇਂਜ ਬਹੁਤ ਨੇ। ਜਿਹੜਾ ਦੁੱਧ ਦਾ ਨੈਟ ਤਿਆਰ ਹੋਊਗਾ, ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਇਹਦਾ ਮੁੱਲ ਬਾਈ?
ਇਹਦਾ ਮੁੱਲ 55,000 ਬਾਈ।
ਹੋ ਜੂ ਮਾਣ ਤਾਨ ਜੀ?
ਹਾਂਜੀ।
55,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਣ ਤਾਨ ਹੋ ਜਾਊਗਾ। ਬੱਚਾ ਬਾਈ ਦੱਸਦਾ ਐਕਸਪਾਇਰੀ ਹੋ ਗਿਆ, ਤੁਹਾਨੂੰ ਦਿਖਾ ਦਿੰਨੇ ਆ ਜੀ। ਇਹ ਵਾਲਾ ਬੱਚਾ ਐਕਸਪਾਇਰੀ ਹੋਇਆ, ਦੁਪਹਿਰੇ ਹੀ ਹੋਇਆ ਬਾਈ ਦੱਸਦਾ ਗਾ। ਤੇ ਦੂਜੇ ਮਗਰ ਵੱਛੀ ਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ।
ਹਾਂਜੀ।
ਧੰਨਵਾਦ।